ਪੰਜਾਬ ਨੂੰ ਜਦੋਂ ਪਾਣੀ ਮਿਲਿਆ, ਆਫਤਾਂ ਦਾ ਹੀ ਮਿਲਿਆ।
ਹਾਂ ਬਿਲਕੁਲ ਜੀ, ਜਦੋਂ ਇਹਦਾ ਇਹ ਪਾਣੀ ਰੁਕ ਵੀ ਸਕਦਾ ਜੀ ਜੇ ਇਹਨੂੰ ਵਿਉਂਤਬੰਦੀ ਨਾਲ ਪਹਿਲਾਂ ਛੱਡਿਆ ਜਾਂਦਾ। ਇਹ ਪਾਣੀ ਰੁਕ ਵੀ ਸਕਦਾ ਸੀ ਤਾਂ ਇੰਨਾ ਨੁਕਸਾਨ ਵੀ ਨਹੀਂ ਸੀ ਹੋਣਾ।
ਬਾਈ, ਪੰਜਾਬ ਦਬਦਾ ਤਾਂ ਨਹੀਂ ਹੈਗਾ?
ਨਾ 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 ਨਾ, ਇਹ ਤਾਂ ਸਪਰਿੰਗ ਹੈ, ਜਿਹਨੂੰ ਜਿੰਨਾ ਮਰਜ਼ੀ ਦੱਬੋਗੇ ਓਨਾ ਉਛਲਦਾ।
ਹਾਂ
ਜਿਹਨੇ ਇਹਨੂੰ ਦਬਾਉਣ ਵਾਲੇ ਬਥੇਰੇ ਲੱਖਾਂ ਚਲੇ ਗਏ ਤੇ ਪਰ ਇਹ ਪੰਜਾਬ ਦਬਣ ਵਾਲਾ ਨਹੀਂ ਹੈਗਾ ਇਸ ਤੋਂ।
ਬਾਈ, ਸਾਡੀ ਜਵਾਨੀ ਨੂੰ ਉੜਤਾ ਪੰਜਾਬ ਕਹਿਤਾ, ਨਸ਼ਈ ਕਹਿਤਾ।
ਜਿਨ੍ਹਾਂ ਨੂੰ ਕਹਿੰਦੇ ਨੇ ਵੀ ਇਹ ਮੁੰਦਰਾਂ ਵਾਲੇ ਨੇ ਜਾਂ ਹੋਰ ਟਰਾਲੀਆਂ ਭਰ ਭਰ ਕੇ ਐਂ ਫਿਰਦੇ ਨੇ ਮੁੰਡੇ ਜੈਕਾਰੇ ਲਾਉਂਦੇ।
ਮੁੰਦਰਾਂ ਵਾਲੇ।
ਹਾਂ, ਰੂਹ ਰੋਂਦੀ ਹੈ, ਦਿਲ ਰੋਂਦਾ ਹੈ, ਹਨਾ, ਦੇਖਿਆ ਨਹੀਂ ਜਾਂਦਾ, ਇਹ ਤਾਂ ਦੇਖਿਆ ਤਾਂ ਕਿਸ ਤੋਂ ਵੀ ਨਹੀਂ ਜਾਂਦਾ। ਪਰ ਇਹਨਾਂ ਦੇ ਹੌਸਲੇ ਦੇਖ ਕੇ ਨਾ ਇੱਕ ਬੰਦਾ ਸਾਨੂੰ ਹੁਣ ਮਿਲਿਆ, ਕਹਿੰਦਾ ਆਫਤ ਹੈ, ਕੁਦਰਤੀ ਆਫਤ ਹੈ, ਕਹਿੰਦਾ ਫਿਰ ਕੀ ਹੋ ਗਿਆ, ਰੋ ਰੋ ਲਾਂਗੇ ਫਿਰ ਕਿਹੜਾ ਹਟ ਜੂਗੀ, ਹੈਂ ਦੁਖੀ ਹੋਵਾਂਗੇ ਫਿਰ ਕਿਹੜਾ ਹਟ ਜੂਗੀ। ਕਹਿੰਦਾ ਯਾਰ ਜੋ ਉਹਨੇ ਕਰਤਾ ਕਰਤਾ।
ਬੋਤਲ ਦਾ ਇੱਕ ਹਿੱਸਾ ਕੱਟ ਕੇ ਨੀਚੇ ਢੱਕਣ ਲਾ ਕੇ ਚਾਹ ਪੀ ਰਹੇ ਨੇ, ਉੱਪਰੋਂ ਮੁਸਲੇਧਾਰ ਮੀਂਹ ਪੈ ਰਿਹਾ, ਸਾਨੂੰ ਕਹਿੰਦੇ ਚਾਹ ਪੀਓ।
ਇਹ
ਇਹ ਸਭ ਅੱਖਾਂ 'ਚ ਹੰਝੂ ਆ।
ਇਹੀ ਪੰਜਾਬੀਅਤ ਦੇ ਕਿਰਦਾਰ ਨੇ।
ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ, ਮੈਂ ਆ ਗਗਨ ਸ਼ੁਕਲਾ। ਇਸ ਵੇਲੇ ਪੰਜਾਬ ਵੱਡੀ ਵਿਪਤਾ ਦੇ ਵਿੱਚ ਹੈ, ਕਿਉਂਕਿ ਪੰਜਾਬ ਦਾ ਵੱਡਾ ਏਰੀਆ ਇਸ ਵੇਲੇ ਪਾਣੀ ਦੀ ਮਾਰ ਦੇ ਥੱਲੇ ਆ। ਤਮਾਮ ਵਰਗ ਇਸ ਵੇਲੇ ਇੱਕ ਇੱਕ ਕਦਮ ਅੱਗੇ ਆ ਰਹੇ ਨੇ, ਪਰ ਪੰਜਾਬੀ ਇੰਡਸਟਰੀ ਖੁੱਲ੍ਹ ਕੇ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆ। Gurchet Chitarkar ਪਹੁੰਚੇ ਹੋਏ ਨੇ, ਉਹਨਾਂ ਦੇ ਸਾਥੀ ਮੌਜੂਦ ਨੇ। ਭਾਜੀ, ਪਹਿਲਾਂ ਤਾਂ ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
Thank you, thank you ਭਾਜੀ, thank you ਜੀ।
ਭਾਈ, ਥੱਕ ਗਏ ਜੀ?
ਹਾਂ, ਥੱਕ ਜਾਂਦਾ ਜੀ, ਐਡੀ ਦੂਰ ਦੂਰ ਤੁਰ ਕੇ ਜਾਣਾ ਪੈਂਦਾ।
ਕਿਵੇਂ ਲੱਗਦਾ ਹੈ? ਪਹਿਲਾਂ ਤਾਂ ਅੱਜ ਕੱਲ੍ਹ ਬਹੁਤ ਸੋਸ਼ਲ ਮੀਡੀਆ ਤੇ ਚੱਲਦਾ, ਕਹਿੰਦੇ ਪੰਜਾਬ ਨੂੰ ਜਦੋਂ ਪਾਣੀ ਮਿਲਿਆ, ਆਫਤਾਂ ਦਾ ਹੀ ਮਿਲਿਆ।
ਹਾਂ ਬਿਲਕੁਲ ਜੀ, ਜਦੋਂ ਇਹਦਾ ਇਹ ਪਾਣੀ ਰੁਕ ਵੀ ਸਕਦਾ ਜੀ ਜੇ ਇਹਨੂੰ ਵਿਉਂਤਬੰਦੀ ਨਾਲ ਪਹਿਲਾਂ ਛੱਡਿਆ ਜਾਂਦਾ। ਇਹ ਪਾਣੀ ਰੁਕ ਵੀ ਸਕਦਾ ਸੀ ਤਾਂ ਇੰਨਾ ਨੁਕਸਾਨ ਵੀ ਨਹੀਂ ਸੀ ਹੋਣਾ। ਪਰ ਕੀ ਪਤਾ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਹੈ।
ਬਾਰਡਰ ਤੇ ਫਿਰ ਰਹੇ ਹੋ, ਲੋਕਾਂ ਦਾ ਹਾਲ ਦੇਖਿਆ ਕਿਵੇਂ ਲੋਕ ਬਿਲਕਦੇ ਘਰਾਂ ਤੋਂ ਬੇਘਰ ਸੜਕਾਂ ਤੇ ਬੈਠੇ ਨੇ।
ਬਿਲਕੁਲ, ਪਰ ਰਾਸ਼ਨ ਦੀ ਕੋਈ ਘਾਟ ਨਹੀਂ।
ਹਾਂ
ਰਾਸ਼ਨ ਤਾਂ ਮੈਂ ਕਹਿੰਦਾ ਵੀ ਐਡੀ ਐਡੀ ਦੂਰੋਂ ਆ ਰਿਹਾ, ਵੀ ਰਾਜਸਥਾਨ ਤੋਂ ਅਤੇ ਉੱਧਰੋਂ ਅਹਿਮਦਾਬਾਦ ਤੋਂ, ਹੈਦਰਾਬਾਦ ਤੋਂ, ਐਂ ਕਰਕੇ ਮੈਂ ਕਹਿੰਦਾ ਵੀ ਰਾਸ਼ਨ ਵਾਲੀਆਂ ਗੱਡੀਆਂ ਇੰਨੀਆਂ ਨੇਗੀਆਂ ਅਤੇ ਲੋਕਾਂ ਕੋਲੇ ਵਾਧੂ ਹੈ।
ਹਾਂ ਹੂੰ ਹੂੰ
ਲੋਕਾਂ ਕੋਲੇ ਜੇ ਹੁਣ ਅਸੀਂ ਜਾਂਦੇ ਵੀ ਹਾਂ ਤਾਂ ਲੋਕ ਇਹੀ ਕਹਿੰਦੇ ਨੇ ਵੀ ਸਾਨੂੰ ਹੁਣ ਰਾਸ਼ਨ ਦੀ ਲੋੜ ਨਹੀਂ, ਸਾਨੂੰ ਜਦੋਂ ਇਹ ਪਾਣੀ ਉਤਰੂਗਾ ਉਦੋਂ ਸਾਨੂੰ ਖਾਦ ਦੀ ਲੋੜ ਹੈ, ਤੇਲ ਦੀ ਲੋੜ ਹੈ, ਕਣਕ ਦੇ ਬੀਜ ਦੀ ਲੋੜ ਹੈ।
ਹੂੰ ਹੂੰ ਬਾਈ, ਪੰਜਾਬ ਦਬਦਾ ਤਾਂ ਨਹੀਂ ਹੈਗਾ?
ਨਾ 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 ਨਾ, ਇਹ ਤਾਂ ਸਪਰਿੰਗ ਹੈ, ਜਿਹਨੂੰ ਜਿੰਨਾ ਮਰਜ਼ੀ ਦੱਬੋਗੇ ਓਨਾ ਉਛਲਦਾ।
ਹਾਂ
ਜਿਹਨੇ ਇਹਨੂੰ ਦਬਾਉਣ ਵਾਲੇ ਬਥੇਰੇ ਲੱਖਾਂ ਚਲੇ ਗਏ ਅਤੇ ਪਰ ਇਹ ਪੰਜਾਬ ਦਬਣ ਵਾਲਾ ਨਹੀਂ ਹੈਗਾ ਇਸ ਤੋਂ।
ਬਾਈ, ਸਾਡੀ ਜਵਾਨੀ ਨੂੰ ਉੜਤਾ ਪੰਜਾਬ ਕਹਿਤਾ, ਨਸ਼ਈ ਕਹਿਤਾ। ਆ ਹੁਣ ਤੁਸੀਂ ਦੇਖੋ ਦਰਿਆ ਦਾ ਸਤਲੁਜ ਦਾ ਰੁੱਖ ਬਦਲ ਕੇ ਰੱਖਿਆ ਪਿਆ।
ਉਹੀ ਨੇ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਨੇ ਵੀ ਇਹ ਮੁੰਦਰਾਂ ਵਾਲੇ ਨੇ ਜਾਂ ਹੋਰ ਟਰਾਲੀਆਂ ਭਰ ਭਰ ਕੇ ਐਂ ਫਿਰਦੇ ਨੇ ਮੁੰਡੇ ਜੈਕਾਰੇ ਲਾਉਂਦੇ।
ਮੁੰਦਰਾਂ ਵਾਲੇ।
ਹਾਂ, ਕਿਉਂਕਿ ਦਿਲ ਤਾਂ ਸਾਰਿਆਂ ਦੇ ਵਿੱਚ ਜਿਹੜਾ ਖੂਨ ਹੈ ਨਾ, ਇਹ ਜਿਹੜਾ ਹਾਂ ਖੂਨ ਹੈ ਨਾ, ਇਹ ਸਾਡੇ 'ਚ ਸਾਡੀ ਕੌਮ ਹੀ ਬਾਗੀ ਦਾ ਖੂਨ ਹੈ।
ਹਾਂ ਇੱਥੇ ਨੂੰ ਹੋ ਜਾਓ। ਹੂੰ
ਬਾਗੀ ਕੌਮ ਆ ਸਾਡੀ, ਜਿਹੜੀ ਪੰਜਾਬੀਆਂ ਦੀ ਕੌਮ ਆ।
ਹਾਂ
ਤੇ ਇਹ ਦੇਖਿਓ ਤੁਸੀਂ ਕਿਤੇ ਕਿਤੇ ਲੰਗਰ ਲੱਗੇ ਪਏ ਨੇ, ਮੈਂ ਕਹਿਣਾ ਲੋਕ ਤੌਬਾ ਕਰੇ ਨੇ ਵੀ ਬਹੁਤ। ਆਜੋ ਮੱਕਣਾ ਭਾਜੀ, ਆਜੋ ਮੱਕਣਾ ਭਾਜੀ, ਆਜੋ ਆਜੋ, ਮੈਂ ਆਜੋ ਭਾਜੀ, ਆਜੋ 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 ਭਾਜੀ।
ਮੱਖਣਾ ਭਾਜੀ ਆਜੋ। ਹਾਂ, ਆਜੋ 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 ਆਜੋ। ਮੱਖਣਾ ਭਾਜੀ, ਕਿਵੇਂ ਦੇਖ ਰਹੇ ਹੋ ਪੰਜਾਬ ਦਾ ਟੇਸਟ, ਕਿਆ ਕਹਿੰਦਾ ਹੈ?
ਨਹੀਂ, ਟੇਸਟ ਦੀ ਤੇ ਹੁਣ ਗੱਲ ਨਹੀਂ ਰਹੀ, ਹੁਣ ਤੇ ਆਫਤ ਦੀ ਗੱਲ ਹੈ। ਆਫਤ ਦੇ ਵਿੱਚ ਇਹ ਵਧੀਆ ਲੱਗ ਰਿਹਾ ਹੈ ਕਿ ਲੋਕ ਇਕਜੁੱਟ ਹੋ ਕੇ ਹਰ ਵਰਗ ਦੇ, ਹਰ ਧਰਮ ਦੇ, ਸਭ ਜਾਤ ਪਾਤ ਭੁਲਾ ਕੇ, ਜਿੰਨੇ ਵੀ ਆਪਣੇ ਧਰਮਾਂ ਨੂੰ ਭੁਲਾ ਕੇ ਮਾਨਵਤਾ ਲਈ, ਮਨੁੱਖਤਾ ਲਈ ਆ ਕੇ ਖੜ੍ਹੇ ਨੇ। ਇਹ ਦਰਦ ਦੱਸਦਾ ਹੈ ਕਿ ਅਸੀਂ ਉਸੇ ਗੁਰੂ ਨਾਨਕ ਦੇ ਸੱਚੇ ਸੌਦੇ ਦੀ ਵੰਸ਼ ਹਾਂ, ਉਹੀ ਚੱਲਦਾ ਜਿੱਦਾਂ ਇੱਥੇ ਤੇ ਹੁਣ ਟਰਾਲੀਆਂ ਦੀ ਭਰੋ ਭਰੀ ਵੀ। ਹੁਣ ਤੇ ਇਹ ਕਹਿਣਾ ਪੈ ਰਿਹਾ, ਮੈਂ ਇਸ ਰਾਹੀਂ ਵੀ ਕਹਿ ਰਿਹਾ ਕਿ ਅਜੇ ਹੁਣ ਰਾਸ਼ਨ ਦੀ ਇਮਦਾਦ ਦੀ ਲੋੜ ਨਹੀਂ ਹੈ, ਦਵਾਈਆਂ ਦੀ ਇਮਦਾਦ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਜਦੋਂ 10 ਦਿਨਾਂ ਬਾਅਦ ਪਾਣੀ ਸੁੱਕੇਗਾ, ਉਸ ਤੋਂ ਬਾਅਦ ਅਸਲ ਆਫਤਾਂ ਸ਼ੁਰੂ ਹੋਣੀਆਂ ਇਹਨਾਂ ਲਈ, ਕਿਉਂਕਿ ਮਿੱਟੀ ਦੇ ਉੱਤੇ 2-2 3-3 ਫੁੱਟ ਖੇਤਾਂ 'ਚ ਰੇਤ ਆਈ ਹੋਣੀ ਹੈ। ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਕਿ ਸਾਡਾ ਖੇਤ ਕਿਹੜਾ ਹੈ, ਉਹਦੇ ਲਈ ਫਿਰ ਨਿਸ਼ਾਨਦੇਹੀ ਦੀ ਲੋੜ ਪੈਣੀ ਹੈ, ਕਈ ਕੁਛ ਹੋਣਾ ਵਾ। ਉਹ ਆਫਤਾਂ, ਉਹਦੇ ਤੋਂ ਬਾਅਦ ਕਈ ਬਿਮਾਰੀਆਂ ਦੇ ਫੈਲਣ ਦਾ ਡਰ ਹੋਣਾ, ਦਲਦਲ ਹੋਣੀ ਆ, ਪਾਣੀ 'ਚੋਂ ਬੋ ਆਉਣੀ ਆ, ਉਦੋਂ ਫਿਰ ਪਸ਼ੂਆਂ ਲਈ ਚਾਰਾ, ਡੀਜ਼ਲ, ਕਈ ਤਰੀਕੇ ਦੇ ਰਾਸ਼ਨ ਵੀ, ਫਿਰ ਸਰਦੀਆਂ ਵੀ ਆ ਰਹੀਆਂ, ਕਿਉਂਕਿ ਇਸ ਪਾਣੀ ਨੇ, ਇਸ ਮੀਂਹ ਨੇ ਥੋੜ੍ਹਾ ਜਿਹਾ ਮੌਸਮ ਨੂੰ ਬਦਲ ਕੇ ਰੱਖਣਾ ਅਤੇ ਠੰਡ ਨੇ ਆ ਜਾਣਾ, ਅਤੇ ਠੰਡ ਦੇ ਵਿੱਚ ਜੁੱਲੀ ਬਿਸਤਰੇ ਦੀ ਵੀ ਲੋੜ ਪੈਣੀ ਹੈ, ਬੜੀਆਂ ਚੀਜ਼ਾਂ ਦੀ ਲੋੜ ਹੈ। ਹੁਣ ਜਿੱਥੇ ਵੀ ਉਹ, ਜਿਵੇਂ ਵੀ ਉਹ, ਅਜੇ ਜਿੰਨੀ ਮਦਦ ਚਾਹੀਦੀ ਉਨੀ ਪਹੁੰਚ ਚੁੱਕੀ ਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਤੁਸੀਂ ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਆਪਣੇ ਰਾਸ਼ਨ ਨੂੰ ਸੰਭਾਲ ਕੇ ਰੱਖੋ। 10 ਦਿਨਾਂ ਦੇ ਬਾਅਦ ਫਿਰ ਤੁਹਾਨੂੰ ਲੋੜ ਪਏਗੀ ਅਤੇ ਉਦੋਂ ਤੁਸੀਂ ਆਪਣੇ ਉਸ ਵੇਲੇ ਦੀ ਸਮੱਗਰੀ ਜੋ ਚਾਹੀਦੀ ਹੈ ਸਮਾਜ ਨੂੰ, ਇਹਨਾਂ ਨੂੰ ਵਿਚਾਰੇ ਪੀੜਤਾਂ ਨੂੰ ਜਿਹੜੇ ਮੌਕੇ ਦੀ ਮਾਰ ਝੱਲ ਰਹੇ ਨੇ, ਉਦੋਂ ਤੁਸੀਂ ਆਪਣਾ ਸਹਿਯੋਗ ਦੇਣਾ ਹੈ।
ਭਾਜੀ, ਬਾਰਡਰ ਬੈਲਟ ਤੇ ਆਪਾਂ ਬਿਲਕੁਲ ਸਾਹਮਣੇ ਸਾਡੇ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ। ਸਾਡੇ ਲੋਕਾਂ ਨੂੰ ਤਾਂ ਨੌਜਵਾਨ ਜਿਹੜੇ ਲੀਡਰ ਨੇ ਉਹ ਕਹਿੰਦੇ ਪੰਜਾਬ ਦੀ ਨੌਜਵਾਨੀ ਤਾਂ ਨਸ਼ਈ ਹੋ ਗਈ, ਪਰ ਹੁਣ ਜਿਵੇਂ ਚਿੱਤਰਕਾਰ ਸਾਹਿਬ ਨੇ ਕਿਹਾ, ਕਹਿੰਦੇ ਮੁੰਦਰਾਂ ਵਾਲੇ ਟਰੈਕਟਰਾਂ ਤੇ ਬੁੱਕਦੇ ਫਿਰਦੇ ਨੇ।
ਨਹੀਂ, ਪੰਜਾਬ ਦੀ ਜਵਾਨੀ ਜਿਹੜੀ ਨਸ਼ਈ, ਮੈਨੂੰ ਤਾਂ ਮੇਰੀ ਜੋ ਸੈਂਸ ਮੁਤਾਬਕ ਮੈਂ ਵੇਖ ਰਿਹਾ ਪਿਛਲੇ 10-15 ਦਿਨ ਤੋਂ, ਜਦੋਂ ਪਹਿਲਾਂ ਆਹ ਹੜ੍ਹਾਂ ਦੀ ਮਾਰ ਤੋਂ ਪਹਿਲਾਂ ਜਦੋਂ ਵੀ ਪੋਸਟਾਂ ਵੇਖੀ ਦੀਆਂ ਸੀ, ਕਿਤੇ ਕਤਲੋਗਾਰਤ ਹੋ ਗਈ, ਕਿਤੇ ਚੈਨੀ ਖੋਹ ਲਈ, ਕਿਤੇ ਆਹ ਬੈਂਕ ਲੁੱਟ ਲਿਆ, ਕਿਸੇ ਦੁਕਾਨਦਾਰ ਨੂੰ ਮਾਰਤਾ, ਕਿਤੇ ਨਸ਼ੇ ਨਾਲ ਮਰਿਆ ਪਿਆ, ਕਿਤੇ ਕੁੜੀਆਂ ਦੀਆਂ ਵੀਡੀਓ ਆਉਂਦੀਆਂ ਸੀ।
ਹੂੰ ਹੂੰ
ਉਹ ਉਹੀ ਪੰਜਾਬ ਹੈ, ਹੁਣ ਕਿੱਧਰ ਗਈਆਂ ਉਹ? ਇਹ ਮਤਲਬ ਜਾਣਬੁੱਝ ਕੇ, ਮੈਨੂੰ ਲੱਗਦਾ ਕਿ ਜਾਣਬੁੱਝ ਕੇ ਬਦਨਾਮ ਕਰਨ ਲਈ ਫੈਲਾਇਆ ਗਿਆ ਸੀ ਵੀ ਹੁਣ 10 ਦਿਨਾਂ ਦੇ ਵਿੱਚ ਤੇ ਕੋਈ ਇਹੋ ਜਿਹੀ ਖਬਰ ਨਹੀਂ ਸੁਣੀ ਨਾ ਵੇਖੀ।
ਹੂੰ ਹੂੰ
ਤੇ ਇਹਦਾ ਮਤਲਬ ਵੀ ਲੋਕ ਉਹ ਸਾਡੇ ਨਹੀਂ ਆ ਜਿਹੜਿਆਂ ਦੀਆਂ ਵੀਡੀਓਜ਼ ਆਉਂਦੀਆਂ ਸੋਸ਼ਲ ਮੀਡੀਆ ਰਾਹੀਂ।
ਹੂੰ ਹੂੰ
ਇੱਕ ਇਹ ਮਤਲਬ ਹੋ ਸਕਦਾ ਕਿ ਸਾਡੀ ਜਵਾਨੀ ਨੂੰ ਬਦਨਾਮ ਕਰਨ ਦਾ ਇੱਕ ਤਰੀਕਾ ਹੋਵੇ, ਪਰ ਇਹ ਜਵਾਨੀ ਤੇ ਟਰਾਲੀਆਂ ਭਰ ਭਰ ਕੇ ਮਦਦ ਲੈ ਕੇ, ਮੈਂ ਹੁਣੇ ਮਿਲੇ, ਕਹਿੰਦੇ ਜੀ ਅਸੀਂ ਨਕੋਦਰ ਤੋਂ ਆਏ ਹਾਂ, ਟੈਕਸੀ ਡਰਾਈਵਰ ਆ, ਉਹਨਾਂ ਨੇ ਪੂਰੀ ਗੱਡੀ 'ਚ ਭਰਿਆ।
ਹੂੰ
ਅਸੀਂ ਉਹ ਕੋਈ ਬਠਿੰਡਿਓਂ ਆ ਰਿਹਾ, ਫਿਰ ਵੇਖੋ ਕਿੱਡੀ ਦੂਰੋਂ, ਮੇਵਾਤ ਤੋਂ, ਰਾਜਸਥਾਨ ਤੋਂ, ਪੀਲੀਭੀਤ ਤੋਂ, ਹੈਦਰਾਬਾਦ ਤੋਂ, ਸੂਰਤਗੜ੍ਹ ਤੋਂ, ਮਤਲਬ ਕਿੱਥੋਂ ਕਿੱਥੋਂ ਨਹੀਂ, ਨਿਰੇ ਪੰਜਾਬੀ ਨਹੀਂ, ਮੁਸਲਮਾਨ ਭਾਈ ਵੀ, ਹਿੰਦੂ ਭਾਈ ਵੀ, ਇੱਥੋਂ ਤੱਕ ਕਿ ਹੁਣੇ ਅਸੀਂ ਵੇਖਿਆ ਕਿ ਪਾਦਰੀ ਸਾਹਿਬ ਵੀ ਲੱਗੇ ਹੋਏ ਸੀ।
ਸੂਰਤਗੜ੍ਹ ਤੋਂ, ਸੂਰਤ,
ਭਾਵੇਂ ਜਿੰਨੀ ਵੀ ਜਿੱਦੀ ਪਹੁੰਚ ਹੈ ਉਸ ਤਰੀਕੇ ਨਾਲ ਹੀ ਉਹ ਹਰ ਥਾਂ ਤੇ, ਮਤਲਬ ਇੱਥੇ ਤੇ ਹੁਣ ਇਕਜੁੱਟਤਾ ਦਾ ਪ੍ਰਸਾਰ ਜਿਹੜਾ ਪੰਜਾਬ ਪਹਿਲਾਂ ਹੁੰਦਾ ਸੀ, ਉਹੀ ਪੰਜਾਬ ਦਾ ਰੂਪ ਜਾਂ ਤੇ ਉਹ ਦਿੱਲੀ ਧਰਨੇ ਵੇਲੇ ਦਿਖਿਆ ਸੀ, ਹੁਣ ਉਸ ਤੋਂ ਵੀ ਜ਼ਿਆਦਾ ਸਟਰੋਂਗ ਰੂਪ ਦੇ ਵਿੱਚ ਅੱਜ ਇੱਥੇ ਹੜ੍ਹ ਪੀੜਤਾਂ
ਹਾਂ,
ਇਸ ਗੱਲ ਨਾਲ ਤੁਸੀਂ ਸਹਿਮਤ ਹੋ?
ਦੇ ਕੋਲ ਦਿਖ ਰਿਹਾ।
ਜਿਹੜਾ ਦੇਖੋ, ਜਿਹੜਾ ਧਰਨੇ ਦੇ ਉੱਤੇ ਜਦੋਂ ਉਹਨੇ ਸਾਨੂੰ ਸਾਂਝ ਪਾਈ ਹੈ, ਸਾਨੂੰ ਜੋੜਿਆ ਜਿਹੜੇ ਧਰਨੇ ਦੇ ਉੱਤੇ, ਕਿਉਂਕਿ ਉੱਥੇ ਰਾਜਸਥਾਨ ਦੇ ਵੀ ਤੇ ਕੇਰਲਾ ਦੇ ਵੀ ਆਏ ਸੀ, ਹਰ ਸਟੇਟ ਦਾ ਬੰਦਾ ਸੀਗਾ, ਪਰ ਉਹੀ ਧਰਨੇ ਦਾ ਜਿਹੜਾ ਰੰਗ ਹੈ ਇੱਥੇ ਦੇਖਿਆ ਸੀ। ਇਹ ਹਰ ਧਰਮ ਦਾ ਬੰਦਾ, ਹਰ ਸਟੇਟ ਦਾ ਬੰਦਾ ਇੱਥੇ ਬਾਰਡਰ ਦੇ ਉੱਤੇ ਆ।
ਦਸਵੇਂ ਮੈਂ ਨਾ ਮੁੰਡੇ ਦੀ ਇੱਕ ਇੰਟਰਵਿਊ ਕਰ ਰਿਹਾ ਸੀਗਾ, ਉਹ ਕਹਿੰਦੇ ਇਹ ਉੜਤਾ ਪੰਜਾਬ ਨਹੀਂ, ਇਹ ਦਸਵੇਂ ਪਾਤਸ਼ਾਹ ਦਾ ਪੰਜਾਬ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹਨੂੰ ਦਬਾਉਣ ਵਾਲੇ ਕਈ ਚਲੇ ਗਏ ਆ ਗਏ, ਪਰ ਇਹ ਕਿਸੇ ਤੋਂ ਨਹੀਂ ਹੋਣਾ।
ਟਰੈਕਟਰ ਦੇਖਿਆ ਕਿਵੇਂ ਭਰ ਭਰ ਟਰਾਲੀਆਂ ਬੁੱਕ ਦੇ।
ਮੈਂ ਕਿਹਾ, ਮੈਂ ਕਹਿੰਦਾ ਸ਼ੂਕਦੇ ਜਾਂਦੇ ਨੇ, ਝੰਡੇ ਲੱਗੇ ਹੋਏ ਨੇਗੇ ਤੇ ਇੱਧਰ ਵੀ ਟਰੈਕਟਰ, ਇੱਧਰ ਵੀ ਟਰੈਕਟਰ, ਜਿੱਧਰ ਦੇਖਦੇ ਆ ਟਰੈਕਟਰ ਹੀ ਟਰੈਕਟਰ ਨੇ ਭਰੇ ਹੋਏ ਰਾਸ਼ਨ ਦੇ।
ਹਾਂ
ਲੋਕ ਤੌਬਾ ਕਰ ਰਹੇ ਨੇ ਵੀ ਬਸ ਬਹੁਤ ਹੈ।
ਬਈ ਚਿੱਤਰਕਾਰ ਗੁਰਚੇਤ ਚਿੱਤਰਕਾਰ ਦੀ ਕਲਮ, ਦਿਲ ਕੀ ਕਹਿੰਦਾ ਇਹ ਮੰਜ਼ਰ ਦੇਖ ਕੇ?
ਰੂਹ ਰੋਂਦੀ ਹੈ, ਦਿਲ ਰੋਂਦਾ ਹੈ, ਹਨਾ, ਦੇਖਿਆ ਨਹੀਂ ਜਾਂਦਾ, ਇਹ ਤਾਂ ਦੇਖਿਆ ਤਾਂ ਕਿਸ ਤੋਂ ਵੀ ਨਹੀਂ ਜਾਂਦਾ, ਪਰ ਇਹਨਾਂ ਦੇ ਹੌਸਲੇ ਦੇਖ ਕੇ ਨਾ ਇੱਕ ਬੰਦਾ ਸਾਨੂੰ ਹੁਣ ਮਿਲਿਆ, ਕਹਿੰਦਾ ਆਫਤ ਹੈ, ਕੁਦਰਤੀ ਆਫਤ ਹੈ, ਕਹਿੰਦਾ ਫਿਰ ਕੀ ਹੋ ਗਿਆ, ਰੋ ਰੋ ਲਾਂਗੇ ਫਿਰ ਕਿਹੜਾ ਹਟ ਜੂਗੀ, ਹੈ ਦੁਖੀ ਹੋਵਾਂਗੇ ਫਿਰ ਕਿਹੜਾ ਹਟ ਜੂਗੀ। ਕਹਿੰਦਾ ਯਾਰ ਜੋ ਉਹਨੇ ਕਰਤਾ ਕਰਤਾ।
ਬਾਈ ਇੱਕ ਵੀਡੀਓ ਦਿਖਾਵਾਂ ਤੁਹਾਨੂੰ ਮੈਂ, ਤੁਸੀਂ ਦੇਖ ਕੇ ਕਹੋਗੇ, ਮੈਂ ਔਨ ਕੈਮਰਾ ਤੁਹਾਨੂੰ ਇੱਕ ਵੀਡੀਓ ਦਿਖਾ ਦਿੰਦਾ, ਸੁਣਿਓ। ਬਾਈ ਜੀ ਹਾਲਾਤ ਦੇਖੋ, ਇਹ ਨਾ ਚਾਹ ਪੀ ਰਹੇ ਆ ਬੋਤਲ ਕੱਟ ਕੇ।
ਹਾਂ
ਹਾਂਜੀ। ਇੱਕ ਹੋਰ ਸੁਣਿਓ, ਇੱਕ ਸੁਣੀ। ਹਾਂਜੀ ਭਾਜੀ, ਤੁਸੀਂ ਸਾਨੂੰ ਚਾਹ ਪੁੱਛ ਰਹੇ ਹੋ?
ਹੈ।
ਤੁਸੀਂ ਇੰਨੀ ਮੁਸੀਬਤ ਚੋਂ, ਇੰਨੀ ਮੁਸ਼ਕਿਲ ਚੋਂ।
ਇਹ ਮਾਝੇ ਵਾਲੇ ਨੇ, ਮਾਝੇ ਵਾਲਿਆਂ ਦੇ ਦਿਲ ਬਹੁਤ ਵੱਡੇ ਨੇ।
ਤੁਸੀਂ ਦੇਖਿਆ ਜੀ, ਬੋਤਲ ਕੱਟ ਕੇ ਨਾ ਚਾਹ, ਬੋਤਲ ਦਾ ਇੱਕ ਹਿੱਸਾ ਕੱਟ ਕੇ ਨੀਚੇ ਢੱਕਣ ਲਾ ਕੇ ਚਾਹ ਪੀ ਰਹੇ ਨੇ, ਉੱਪਰੋਂ ਮੁਸਲੇਧਾਰ ਮੀਂਹ ਪੈ ਰਿਹਾ, ਸਾਨੂੰ ਕਹਿੰਦੇ ਚਾਹ ਪੀਓਗੇ?
ਹਾਂ, ਢੱਕਣ ਲਾ ਕੇ ਚਾਹ ਪੀ ਰਹੇ ਨੇ ਇਹ।
ਇਹ ਸਭ ਅੱਖਾਂ 'ਚ ਹੰਝੂ ਆ।
ਇਹੀ ਪੰਜਾਬੀਅਤ ਦੇ ਕਿਰਦਾਰ ਨੇ। ਇਹ ਜੇ ਮੁਸੀਬਤ ਆਉਂਦੀ ਹੈ, ਕਹਿੰਦੇ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ।
ਹੂੰ
ਇੱਕ ਪਹਿਲੂ ਚਲੋ ਇਹ ਮਾੜਾ ਹੀ ਜਿਹੜਾ ਹੁਣ ਲੋਕ ਉੱਭਰ ਰਹੇ ਨੇ, ਇੱਕ ਪਹਿਲੂ ਇਹਦੇ ਚੋਂ ਇਹ ਚੰਗੀਆਂ ਕਹਾਣੀਆਂ ਸਾਡੇ ਵਿਰਸੇ ਦੀਆਂ, ਸਾਡੇ ਬਜ਼ੁਰਗਾਂ ਦੀਆਂ, ਸਾਡੇ ਸਮਾਜ ਦੀਆਂ, ਸਾਡੇ ਕਿਰਦਾਰਾਂ ਦੀਆਂ ਜਿਹੜੀਆਂ ਪੰਜਾਬੀਅਤ ਨੂੰ ਦਰਸਾਉਂਦੇ ਨੇ।
ਹਾਂ ਹਾਂ ਹੂੰ
ਇਹ ਕਹਾਣੀਆਂ ਵੀ ਹੁਣ ਬੱਚਿਆਂ ਤੱਕ ਜਾਣੀਆਂ ਨੇ।
ਹੂੰ
ਇਹ ਵੀਡੀਓ ਰਾਹੀਂ ਜਾਂਦੀਆਂ, ਤੁਹਾਡੀ ਇੰਟਰਵਿਊ ਰਾਹੀਂ ਜਾਂਦੀਆਂ ਜਾਂ ਫੋਟੋਆਂ ਰਾਹੀਂ ਜਾਂਦੀਆਂ ਨੇ। ਜ਼ਿੰਦਾ ਦਲੀ 'ਚ ਇੱਕ ਬਜ਼ੁਰਗ ਦੀ ਫੋਟੋ ਵਾਇਰਲ ਹੋਈ ਹੈ ਕਿ ਕੁੱਤੇ ਨੂੰ ਹੜ੍ਹ ਦੇ ਪੂਰੀ ਛੱਲਾਂ ਦੇ ਵਿੱਚੋਂ ਬਚਾ ਰਹੇ ਨੇ।
ਹਾਂ ਹਾਂ,
ਉਹ ਸਾਡਾ ਮਾਨਵਤਾ ਪ੍ਰਤੀ ਪ੍ਰੇਮ ਹੈ।
ਕਿਰਦਾਰ ਸਾਡਾ ਹੀ ਹੈ।
ਹਾਂ, ਉਹ ਹੈਗਾ ਕਿ ਸਭੇ ਸਾਂਝੀਵਾਲ ਸਦਾਇਨ, ਕਿ ਅਸੀਂ ਸਾਰੇ ਇੱਕ ਜਾਣਦੇ ਹਾਂ, ਤੇ ਉਹ ਉਹਨਾਂ ਚੀਜ਼ਾਂ ਦਾ ਪ੍ਰਤੀਕ ਹੈ।
ਹੂੰ
ਇਹ ਪੰਜਾਬੀਅਤ ਦਾ ਪ੍ਰਤੀਕ ਹੈ। ਪੰਜਾਬੀਅਤ ਆਪਣੇ ਆਪ 'ਚ ਸਮੁੱਚੀ ਕੁੱਲ ਕਾਇਨਾਤ ਹੈ, ਸਰਬੱਤ ਦਾ ਭਲਾ ਹੈ, ਤੇ ਇਹ ਕਿਸੇ ਵੇਲੇ ਵੀ ਕਿਸੇ ਥਾਂ ਤੇ ਵੀ ਹਾਜ਼ਰ ਹੋ ਜਾਂਦੇ ਨੇ।
ਹੂੰ
ਇਹ ਤੇ ਸਾਡਾ ਪੰਜਾਬ ਹੈ ਤੇ ਇੱਥੋਂ ਤੇ ਆਫਤ ਦੂਰ ਹੋਣੀ ਹੈ। ਇਹ ਭਾਵੇਂ ਕਾਬਲ ਕੰਧਾਰ ਵੀ ਆਈ ਹੋਵੇ ਤੇ ਉੱਥੇ ਵੀ ਜਾ ਪਹੁੰਚਦੇ ਨੇ।
ਬਹੁਤ ਮਿਹਰਬਾਨੀ।
Thank.
ਤਾਂ ਗੁਰਚੇਤ ਚਿੱਤਰਕਾਰ ਪਹੁੰਚੇ ਹੋਏ ਨੇ, ਉਹਨਾਂ ਦੇ ਸਾਥੀ ਪਹੁੰਚੇ ਹੋਏ ਨੇ। ਕਹਿੰਦੇ ਪੰਜਾਬ ਸਪਰਿੰਗ ਦੀ ਤਰ੍ਹਾਂ, ਜਿੰਨਾ ਦਬਾਓਗੇ ਉਨਾ ਵੱਧ ਉੱਠਦਾ। ਇਹਨੂੰ ਦਬਾਉਣ ਵਾਲੇ ਬਹੁਤ ਆ ਗਏ, ਪੰਜਾਬ ਦਾ ਕਿਰਦਾਰ ਅਸਲੀ ਅੱਜ ਤੁਹਾਡੇ ਸਾਹਮਣੇ ਆ ਰਿਹਾ ਕਿ ਅਸਲ ਪੰਜਾਬ ਹੈ ਕੀ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.